ਕਲਾ ਹੈ ਇੱਕ ਰਾਹੁਲ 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 ਸਿੰਘ ਸਨ ਆਫ ਹਰਿੰਦਰ ਸਿੰਘ ਐਕਟਰੀ ਉਮਰ 22 ਸਾਲ ਦੇ ਇਸੇ ਪਿੰਡ ਦਾ ਰਹਿਣ ਵਾਲਾ ਉਹ ਬੈਨ ਲਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਐਡੀਐਸ ਮਾਨਾ ਕਰੀ 22 ਸਾਲ ਦੀ ਉਹਦੀ ਏਜ ਸੀ ਕਿ 22 ਸਾਲ ਦੀ ਉਹਨੂੰ ਕੱਲ ਰਾਤੀ ਕੁਲਦੀਪ ਸਿੰਘ ਸਨ ਆਫ ਮਹਿੰਦਰ ਸਿੰਘ ਅਤੇ ਦਮਨ ਸਿੰਘ son of ਗੰਗੀਪ ਸਿੰਘ ਦੋਨੋਂ ਪਿਓ ਬੁੱਤਾ ਨੇ ਮੇਰੇ ਚਾਚੇ ਦੇ ਲੜਕੇ ਦੇ ਕੁਟਮਾਰ ਕੀਤੇ ਕੁਟਮਾਨ ਤੋਂ ਬਾਅਦ ਉਹਦਾ ਮੈਕਾਤਲ ਹੋ ਗਿਆ ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ ਐਫਆ ਨੰਬਰ 128 2424 ਅੰਡਰ ਸੈਕਸ਼ਨ 302 34 ਐਪੀਸੀ ਦਰਚ ਕੀਤੀ ਕਾਰਨ ਕੀ ਸੀ ਕਾਰਨ ਕੱਲ ਇਹਨਾਂ ਦੇ ਆਪਸ ਵਿੱਚ ਜੋ ਦਸਰੇ ਨੇ ਕਿ ਉੱਥੇ ਕਬੂਤਰਾਂ ਦੀ ਉਡਾਨ ਵਗੈਰਾ ਸੀ ਪੁੱਤਰ ਉੱਡਦੇ ਸੀਗੇ ਉਹਦੇ ਪਿੱਛੇ ਕੋਈ ਸ਼ਾਮ ਨੂੰ ਨਿਰਾਫ ਸੀ ਝਗੜਾ ਹੋਇਆ ਇਹ ਬੇਸਿਕ ਕਰ ਸਕੇ ਜੀ ਸਿੱਖੇ ਨੂੰ ਨੂੰ ਜੀ ਵੈਰੀਫਾਈ ਕਰ ਰਹੇ ਆ ਮੇ ਉਨ੍ਹਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨੇ ਕੀਤਾ ਇਹਦੇ ਬਾਰੇ ਵੀ ਮੈਨੂੰ ਵੈਰੀਫਾਈ ਕਰ ਰਹੇ ਹਾਂ ਇਸੇ ਰੋਕ ਨੂੰ ਬੂਤ ਦਾ ਰੋਹੀ ਦਾ ਸੀ ਹਾਂ ਇਹ ਤੋਂ ਲਾਵਾ ਜਿ ਕਿ ਹੋ ਸਾਡੇ ਡਾਕਟਰ ਚਾਹੀ ਤਾਂ ਜ਼ਰੂਰ ਇਸ ਤੇ ਕਲਾਬ ਕੋਲ ਪਰ ਵੀ ਪੁੱਛ ਲਿਆ ਵਾਂ ਕੀ ਨਾ ਧੱਕਾ ਜੀ ਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਸੀ ਬੋਤਾ ਮੇਰਾ ਕਿੰਨਾ ਨਾ ਮਾਂ ਨਾ ਕਿ ਉਹਦਾ ਕਿੰਨੀ ਕੋ ਉਮਰ ਸੀ 22 ਸਾਲ 22 ਸਾਲ 21 ਸਾਲ ਉਹ ਬਾਈ ਹੋ ਕਿੱਦਾਂ ਹੋਈ ਐ ਘਟਣਾ ਐ ਕੀ ਹੋਇਆ ਲੜਾਈ ਕਿਹਦੇ ਨਾਲ ਹੋਈ ਐ ਕਿ ਕੀ ਯਾਰ ਗਮ ਹੁੰਦਾ ਜੀ ਬੁਲਾ ਲਿਆ ਸੀ ਜੀ ਲੜਾਈ ਦਾ ਕਾਰਨ ਕੀ ਆ ਕੀ ਪਤਾ ਇੱਥੇ ਕੋਈ ਵਾਰ-ਵਾਰ ਮੋਟੇ ਹੋ ਗਏ ਹੋਣੀ ਉਹਨੇ ਉਹ ਘਰ ਜਾ ਬੜੇ ਘਰੋਂ ਬੁਲਾ ਲਿਆ ਐ ਇੱਥੇ ਲਿਆ ਕੇ ਡਾਕਣਾ ਆਉਂਦੇ ਡਾਰ ਮਾਰ ਕੇ ਆ ਗਏ ਆ ਰਾੜ ਮਾਰ ਕੇ ਦਿੱਤਾ ਹੀ ਤੁਹਾਨੂੰ ਬਿਆਹ ਹੈ ਸੀ ਨਾ ਨਾ ਕੁਮਾਰਾ ਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸ਼ਾਂਤਾਂ ਸ਼ਾਂਤਾਂ ਚਾਹੇਦਾ ਸਾਨੂੰ ਬਰਾਬਰ ਚਾਹੀਦਾ ਆ ਮੁੰਡਾ ਤੇ ਮੁੰਡਾ ਹੀ ਮਾਰਨਾ ਸਾਨੂੰ ਚਾਹੀਦਾ ਸੀ ਪਰਿਵਾਰ ਚ ਕਿੰਨੇ ਕ ਮੈਂਬਰ ਹੋ ਸਾਡੇ ਕੋਈ ਸੀ ਮਿਲਣਾ ਕੋਈ ਕੈਸਾ ਕਰੇ ਮੁੰਡਿਆਂ ਨੂੰ ਘਰ ਘਰ ਦੀਆਂ ਲੋਕ ਕੁੰਗਾਨੇਗਾ ਮੁੰਡਾ ਜਿਹੜਾ ਮੁੱਕਿਆ ਆਤਾ ਹੋਵੇ ਪਾਪੜਾ ਲਾੜਾ ਹੋਵੇ ਇਹ ਸੀ ਕੱਲਾ ਇਹ ਵੀ ਬੰਦਾ ਹੀ ਲੈਣਾ ਕੋਈ ਕਬੂਤਰਬਾਜੀ ਦਾ ਮਸਲਾ ਵੀ ਹੋਇਆ ਨਾ ਨਾ ਕਬੂਤਰਬਾਜੀ ਦੀ ਗੱਲ ਹੀ ਸੀ ਨਾਦੀ ਕੋਈ ਮੇਰੇ ਜਿਹੀ ਸ਼ਾਮ ਨੂੰ ਉਹਨਾਂ ਦੀ ਪਾਰਟੀ ਆਣੀ ਪਿੰਡ ਦੀ ਹੋ ਆਪਣੇ ਇੱਕ ਟਾਈਮ ਹੋ ਗਿਆ ਇਹਦੇ ਮਾਪੇ ਨੂੰ ਗੁਜਰਨ ਨੂੰ ਤੇ ਉਹ ਮਾਂ ਨੂੰ ਤਾਂ 22 ਸਾਲ ਹੋ ਗਏ ਮਿੱਕੀ ਨੂੰ ਇਹ ਉਹ ਨੂੰ ਦਾਸ ਖਾਨ ਕਿੰਨੇ ਭੈਣ ਪਾਈ ਸੀ ਇਹ ਭੈਣ ਪਾਈ ਯਾਰ ਤੇ ਬੜੀ ਗੁੱਡੀ ਮਰਜੀ ਸੀ ਵਿਆਹੀ ਉਹ ਮੁੰਡਾ ਛੱਡੀ ਪੀ ਛੋਟਾ ਜਿਹਾ ਛੋਟੀ ਵਿਆਹੀ ਹੋਈ ਛੋਟੀ ਉਹਦੇ ਕੋਲ ਹੀ ਆ ਇੱਕ ਭਾਈ ਨਹੀਂ ਲਾਦੇ ਆ ਇੱਥੇ ਇਹ ਉੱਥੇ ਬਰਾਤੀ ਕੁੜੀਆਂ ਦੇ ਛੋਟੇ ਸੀ ਜਿਹੜੀ ਵਿਆਹੀ ਉਹਦੀ ਮਾਲ ਆ ਉਹ ਨਾਲ ਆ ਆਸੋ ਭੈਣ ਭਾਈ ਦਾ ਨਾਮ ਕੀ ਮੁੰਡੇ ਦਾ ਕਰਦੀ ਉਮਰ ਕਿੰਨੀ ਹੈ ਜੀ 21 ਸਾਲ ਦਾ ਕੰਮ ਕੀ ਕਰਦਾ ਸੀ ਕਿਹਨ ਚ ਲਾਉਣਾ ਵੀ ਉਹ ਜੀ ਬੀ ਸੀ ਦੇ ਟੌਂਕਾ ਨਹੀਂ ਐਨ ਵੀ ਕਹਿੰਦੇ ਮਾੜਾ ਕਹਿੰਦੇ ਨੇ ਉਹਨੂੰ ਨਾ ਨਾ ਪੱਕਾ ਮਹੀ ਟਟ ਮੇਰਾ ਨਾਂ ਜਿਹੜੇ ਲੜਕੇ ਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਸੀ ਆਪ ਲੋਕ ਵੀ ਆ ਬੰ ਕਿੱਦਾਂ ਹੋਇਆ ਇਹ ਘਟਣਾ ਇਹ ਆਪਣੇ ਪਿੰਡ ਕੋਲ ਕਬੂਤਰ ਦੀ ਬਾਜੀ ਹੋਈ ਸੀ ਵੀ ਕਬੂਤਰ ਦੀ ਬਾਜੀ ਹੋਣ ਦੇ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਪਹਿਲਾਂ ਹੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ ਕਿਹਨੇ ਕਦੇ ਵੀ ਦੀ ਵੀ ਉਹ ਮੁੰਡਾ ਬੁਲਾ ਲਿਆ ਜੀ ਉਹਨਾਂ ਦੀ ਸਾਰੀ ਦਿੜੀ ਨਾਲ ਹੀ ਖੈਮ ਖਾਓ ਹੁੰਦੀ ਰਹੀ ਜੀ ਇਹ ਆਪੇ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ ਤੂੰ ਮੈਂ ਨਾਲ ਹੀ ਹੁੰਦੀ ਰਹੀ ਠੀਕ ਹੈ ਜੀ ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹਿਆ ਹੈ ਸ਼ਾਮ ਨੂੰ ਆਪੇ ਨਾਲ ਹੀ ਬਾੜੀ ਤੂੰ ਤੇ ਮੈਂ ਹੋ ਗਈ ਬਸ ਇੱਥੇ ਪਤਾ ਲੱਗਈ ਇਹਦੇ ਡੰਡਾ ਢੋਡਾ ਮਾਰਿਆ ਗਿਆ ਸਿਰ ਤੇ ਰਾੜ ਮਾਰੀ ਗਈ ਜਿੰਨੀ ਕੁ ਉਮਰ ਸੀ ਮਿਲ ਰਹੀ ਮੁੰਡੀ ਦੀ ਉਮਰ ਜੀ ਬਾਈ 20 ਸਾਲ ਦੀ ਦੀਗੀ ਬਸ ਯਾਰ ਮੇਨ ਯਾਨੀ ਕਿ ਘਟਨਾ ਕ੍ਰਮ ਦਾ ਜਿਹੜਾ ਮੇਨ ਸੀਗਾ ਉਹ ਕਬੂਤਰਬਾਜੀ ਸੀ ਬਸ ਕਬੂਤਰਬਾਜੀ ਪਿਛਲੇ 8 ਮਿੰਟ ਕਬੂਤਰਬਾਜੀ ਖਾਲ ਦੋ ਗਈ ਹੁਣ ਤੱਕ ਇਹ ਮੇਨ ਮੁੱਦਾ ਕਬੂਤਰਬਾਜੀ ਬਚ ਰ ਮੁੰਡਾ ਦੀ ਉਹਨੂੰ ਬੀਦ ਨੂੰ ਕਿਹਾ ਦੀ ਵੀ ਬਲਾਈਨਾਈ ਇਹਨਾਂ ਦੇ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂ ਮੈਂ ਹੋਈ ਰਹੀ ਗਈ ਬਸ ਉਹ ਮੁੰਡੇ ਪਿੱਛੇ ਕੰਮ ਹੋ ਗਈ। ਇਹ ਕਬੂਤਰ ਬਾਜੀ ਦਾ ਕਿੱਥੇ ਹੋਇਆ ਸੀਗਾ? ਇਹ ਕਬੂਤਰ ਬਾਜੀ ਬੀਦ ਦੇ ਕੋਠੇ ਦੀ ਹੋਈ ਦੀ ਜਿਹੜੇ ਮੁੰਡੇ ਨੇ ਮਾਰੇ ਸੀ ਇਹਨਾਂ ਨੇ। ਮੈਂ ਹਰਜਿੰਦਰ ਸਿੰਘ ਜੀ ਮੈਂਬਰ ਜ਼ਿਲ੍ਹਾ ਪ੍ਰੀਜ਼ਰ ਗੁਲਾਹਾ ਤੇ ਅੱਜ ਜਿਹੜੀ ਕੱਲ ਕਬੂਤਰ ਬਾਜੀ ਇੱਥੇ ਪਿੰਡ ਚ ਕਰਾਈ ਗਈ ਆ ਬਾਜੀ ਇਹਨਾਂ ਨੇ ਇਹਨੂੰ ਬਾਜੀ ਦਾ ਨਾਮ ਦਿੱਤੇ ਨੇ ਲੋਕ। ਪਰ ਬਹੁਤ ਮੰਦ ਭਾਗੀ ਆ ਕਿਸੇ ਦਾ ਸ਼ੌਂਕ ਹੋ ਸਕਦਾ ਪਰ ਜੇ ਸ਼ੌਂਕ ਨੇ ਮੇਰੇ ਪਿੰਡ ਦੇ ਦੋ ਨੌਜਵਾਨ ਦੀ ਮੌਤ ਹੋ ਗਈ ਆ ਇੱਕ ਪਹਿਲਾ ਸੀਗਾ ਅੱਜ ਤੋਂ ਲਗਭਗ 2.5 ਤਿੰਨ ਤਸਾਂ ਪਹਿਲਾਂ ਦੀ ਗੱਲ ਆ ਇੱਕ ਉਹ ਨੌਜਵਾਨ ਮੁੰਡਾ ਸੀਗਾ ਉਹ ਵੀ ਕੂਟਰ 바ਜੀ ਲੱਗੀ ਰਹੀ ਸੀ ਕੂਟਰ ਨੂੰ ਫੜਨ ਗਿਆ ਤਾਂ ਕਰੰਟ ਲੱਗ ਗਿਆ ਤਾਂ ਉਸੇ ਨੌਜਵਾਨ ਦੀ ਐਟ ਅ ਟਾਈਮ ਉੱਥੇ ਮੌਤ ਹੋ ਗਈ ਆ ਔਰ ਇੱਕ ਕੱਲ ਵੀ ਇੱਕ ਬਾਜੀ ਫੇਰ ਲਾਈ ਇਹਨਾਂ ਮੁੰਡਿਆਂ ਨੇ ਔਰ ਵਾਜੀ ਦੇ ਤਹਿਤ ਕੋਈ ਰਾਂਜਸ ਵਾਜੀ ਦੇ ਹੋਈ ਐਂਡ ਤੇ ਗੱਲਬਾਤ ਤਾਂ ਉਹ ਮੁੰਡੇ ਦੀ ਉੱਥੇ ਲੜਾਈ ਝਗੜਾ ਹੋਇਆ ਤਾਂ ਮੌਤ ਹੋ ਗਈ ਆ ਮੁੰਡੇ ਦੀ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜੀਆਂ ਇਹ ਐਜੀਆਂ ਗੱਲਾਂ ਬਾਤਾਂ ਨੇ ਚਾਹੇ ਕਬੂਤਰबाजी ਦੀ ਚਾਹੇ ਟਰੈਕਟਰਾਂ ਦੀ ਗੱਲਬਾਤ ਹੈ ਵੀ ਇਹ ਤੇ ਖਾਸ ਧਿਆਨ ਦਿੱਤਾ ਜਾਵੇ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ ਕਿਉਂਕਿ ਜਿਹਦੇ ਕਰਕੇ ਮਤਲਬ ਇਹ ਸਾਰੀ ਦੇਖੋ ਕੋਠਿਆਂ ਦੇ ਉੱਪਰ ਚੜਦੇ ਨੇ ਕੋਈ ਉੱਪਰ ਨੂੰ ਧਿਆਨ ਹੁੰਦਾ ਜਿਹੜੇ ਕਬੂਤਰਵਾਜੀ ਕਰਦੇ ਨੇ ਕਬੂਤਰ ਉਡਾਉਂਦੇ ਨੇ ਉਹ ਕੋਈ ਬਨੇਰੇ ਤੋਗਰਦਾ ਕੋਈ ਕੁਝ ਹੁੰਦਾ ਇਹ ਸਭ ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ ਇਹਦੇ ਉੱਤੇ ਕਾਇਦਾ ਰੋਕ ਲਗਣੀ ਚਾਹੀਦੀ ਹੈ ਇਹ ਸਰਕਾਰ ਇਸ ਤੇ ਧਿਆਨ ਦੇਵੇ ਇਹ ਕਿਉਂਕਿ ਮੇਰੇ ਨਗਰ ਦੇ ਵਿੱਚ ਦੋ ਮੌਤਾਂ ਨੌਜਵਾਨ ਅਜੇ ਹੋਈਆਂ ਨੇ ਵੀ ਜਿਹੜੀਆਂ ਅੱਜ ਪੂਰੀ ਸੋਗ ਦੀ ਲਹਿਰ ਹੈ ਪਿੰਡ ਦੇ ਵਿੱਚ ਇਸ ਕਰਕੇ ਸਰਕਾਰ ਇਹਦੇ ਵੱਲ ਖਾਸ ਧਿਆਨ ਦੇਵੇ ਔਰ ਇਹਨੂੰ ਬੰਦ ਕੀਤਾ ਜਾਵੇ ਇਹ ਤੁਹਾਨੂੰ ਲੱਗ ਰਿਹਾ ਕਿ ਪ੍ਰਸ਼ਾਸਨ ਵੀ ਇਹਦੀ ਬੇਗੌਲਿਆ ਕਰ ਰਿਹਾ ਹੈ ਚੀਜ਼ਾਂ ਨੂੰ ਬਿਲਕੁਲ ਜੀ ਬਿਲਕੁਲ ਪ੍ਰਸ਼ਾਸਨ ਜਿਵੇਂ ਬੇਗੌਲੀ ਕਰ ਰਿਹਾ ਕਿਉਂਕਿ ਜਿਹੜੀਆਂ ਇਹ ਜਿਹੀਆਂ ਗੱਲਾਂ ਵਾਪਤਾਂ ਨੇ ਚਾਹੇ ਇਹ ਇਹ ਤੇ ਟੋਟਲ ਰੋਕ ਲਗਣੀ ਚਾਹੀਦੀ ਆ ਕਿਉਂਕਿ ਜੇ ਜਿਹੜੀ ਇਹ ਗੱਲਾਂ ਨੇ ਇਹਦੇ ਨਾਲ ਰਾਜ ਸਿਪਾਹੀ ਵੱਧੀਆਂ ਸਾਮ ਨੂੰ ਜਿਵੇਂ ਕੱਲ ਇਹਨਾਂ ਨੇ ਕਬੂਤਰਬਾਜੀ ਕਬੂਤਰੜਾਏ ਕਬੂਤਰੜਾਉਣ ਤੋਂ ਬਾਅਦ ਸਾਮ ਨੂੰ ਪਤਾ ਲੱਗਿਆ ਵੀ ਇਹ ਮੁੰਡਿਆਂ ਦੀ ਰਾਜ ਸਿਪਾਹੀ ਦੀ ਕਬੂਤਰਬਾਜੀ ਕਰਕੇ ਮੋੜ ਲੜਾਈ ਹੋਈ ਹੈ